ਹਾਲੇਲੂਇਆ। ਇਸ ਭਾਈ ਦਾ ਨਾਮ ਸੋਢੀ ਹੈ। ਇਹ ਭਾਈ ਦੀ ਇਹ ਗਵਾਹੀ ਹੈ ਕਿ ਇਹ ਭਾਈ ਆਟੋ ਲੈਣ ਦੀ ਸੋਚ ਰਹੇ ਸੀ, ਪਰ ਫਾਈਨੈਂਸ਼ਲੀ ਵੀਕ ਹੋਣ ਦੇ ਕਾਰਨ ਲੈ ਨਹੀਂ ਪਾ ਰਹੇ ਸੀ। ਫਿਰ ਇੱਕ ਦਿਨ ਚਰਚ ਦੇ ਵਿੱਚ ਪ੍ਰੋਫੇਟ ਜੀ ਪ੍ਰੇਅਰ ਦੌਰਾਨ ਜਦੋਂ ਭਵਿੱਖਬਾਣੀ ਕਰ ਰਹੇ ਸੀ, ਪਰਮੇਸ਼ਰ ਤੁਹਾਨੂੰ ਗੱਡੀਆਂ ਨਾਲ ਬਲੈਸ ਕਰਨ ਜਾ ਰਹੇ ਹਨ। ਇਸ ਭਾਈ ਨੇ ਉਹ ਵਰਡਾਂ ਨੂੰ ਜਦੋਂ Receive ਕੀਤਾ, ਇਸ ਭਾਈ ਨੂੰ ਆਟੋ ਨਾਲ ਪਰਮੇਸ਼ਰ ਨੇ ਬਲੈਸ ਕਰ ਦਿੱਤਾ ਵਾ। ਇਸ ਗਵਾਹੀ ਦੇ ਲਈ ਇਹ ਭਾਈ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ। ਹਾਲੇਲੂਇਆ। ਪ੍ਰੋਫੇਟ ਜੀ, ਇਹ ਭਾਈ ਦੱਸ ਰਹੇ ਹਨ, ਇੱਕ ਦਿਨ ਜਦੋਂ ਇਸ ਦਾ ਭਰਾ ਆਟੋ ਚਲਾ ਰਿਹਾ ਸੀ, ਆਟੋ ਦੇ ਵਿੱਚ ਸਵਾਰੀਆਂ ਬੈਠੀਆਂ ਹੋਈਆਂ ਸੀ। ਅਚਾਨਕ ਹੀ ਆਟੋ ਦੀ ਰੇਸ ਟੁੱਟਣ ਦੇ ਕਾਰਨ ਆਟੋ ਦੇ ਵਿੱਚ ਅੱਗ ਲੱਗ ਗਈ। ਇਹ ਭਾਈ ਵੀ ਆਪਣੇ ਭਰਾ ਦੇ ਨਾਲ ਆਟੋ ਦੇ ਵਿੱਚ ਸੀ। ਜਦੋਂ ਅਚਾਨਕ ਆਟੋ ਦੇ ਵਿੱਚ ਅੱਗ ਲੱਗ ਗਈ ਤਾਂ ਇਹ ਭਾਈ ਬਹੁਤ ਡਰ ਗਏ ਸੀ। ਫਿਰ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕੀ ਕੀਤਾ ਜਾਵੇ। ਅਚਾਨਕ ਇਸ ਭਾਈ ਦੇ ਮਨ ਦੇ ਵਿੱਚ ਆਇਆ ਕਿ ਮੈਂ ਪ੍ਰਾਰਥਨਾ ਕਰਾਂ। ਜਦੋਂ ਇਸ ਭਾਈ ਨੇ ਪ੍ਰਾਰਥਨਾ ਕੀਤੀ ਤਾਂ ਉਸੇ ਟਾਈਮ ਪਰਮੇਸ਼ਰ ਨੇ ਆਪਣਾ ਡਿਵਾਈਨ ਹੈਲਪਰ ਭੇਜ ਕੇ ਇਸ ਭਾਈ ਦੀ ਮਦਦ ਕੀਤੀ ਤੇ ਜ਼ਿਆਦਾ ਨੁਕਸਾਨ ਹੋਣ ਤੋਂ ਪਰਮੇਸ਼ਰ ਨੇ ਬਚਾਇਆ। ਇਸ ਗਵਾਹੀ ਦੇ ਲਈ ਇਹ ਭਾਈ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਹਾਲੇਲੂਇਆ।